ਗੁਰਦਾਸਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੱਸਦੇ ਕਿ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਹੈ। ਤਾਂ ਉੱਥੇ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿਖੇ ਦੋ ਗੁੱਟਾਂ ਦੀ ਪੁਰਾਣੀ ਰੰਜਿਸ਼ ਦੇ ਕਾਰਨ ਅਠਾਈ ਦਸੰਬਰ ਦੀ ਸ਼ਾਮ ਨੂੰ ਧਾਰੀਵਾਲ ਦੇ ਮਿਲ ਗਰਾਊਂਡ ਵਿਖੇ ਖੜੇ ਸ਼ੈਲੀ ਨਾਂ ਦੇ ਨੌਜਵਾਨ ਨੂੰ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਸੀ। ਇਸ ਮਾਮਲੇ ਦੇ ਵਿੱਚ ਧਾਰੀਵਾਲ ਪੁਲਿਸ ਨੇ ਛੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੋਸਟ ਵਾਂਟਡ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਉਮਰ ਉੱਨੀ ਸਾਲ ਸਮੇਤ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਦਿੱਲੀ ਦਾ ਰਹਿਣ ਵਾਲਾ ਇਹਨਾਂ ਦਾ ਇੱਕ ਸਾਥੀ ਅਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ ਅਤੇ ਉਸ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦੱਸਦੇ ਕਿ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਖਿਲਾਫ ਵੀਹ ਦੇ ਕਰੀਬ ਅਪਰਾਧਕ ਮਾਮਲੇ ਦਰਜ ਨੇ ਅਤੇ ਉਹ ਗੈਂਗਸਟਰ ਹੈਪੀ ਜੱਟ ਦੇ ਸੰਪਰਕ ਵਿੱਚ ਸੀ ਅਤੇ ਉਸ ਦੇ ਕੋਲੋਂ ਹਥਿਆਰ ਮੰਗਵਾਉਂਦਾ ਸੀ ਤੇ ਪੁਲਿਸ ਨੇ ਦੋ ਪਿਸਟਲ, ਕਾਰਤੂਸ ਅਤੇ ਇੱਕ ਕਾਰ ਅਤੇ ਮੋਟਰਸਾਈਕਲ ਬਰਾਮਦ ਕੀਤੀ ਹੈ ਤੇ ਉੱਥੇ ਸਾਰੇ ਦੋਸ਼ੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਉਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਸੀ, ਜਿਸ ਦੇ ਵਿੱਚ ਮਦਈ ਸ਼ੈਲੀ, ਅ, ਜੋ ਸਾਹਿਲ ਭਗਤ ਉਰਫ ਸ਼ੈਲੀ ਹੈ, ਉਹਨੂੰ ਤਿੰਨ ਅਣਪਛਾਨੇ ਅ, ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਸਵਾਰ, ਉਹਨਾਂ ਨੇ ਗੋਲੀ ਮਾਰੀ ਸੀ ਤੇ ਅ, ਚਾਰ ਰਾਉਂਡ ਫਾਇਰ ਕੀਤੇ ਸੀ। ਉਸ ਕੇਸ ਦੇ ਵਿੱਚ ਉਹ ਕੰਪਲੀਟਲੀ ਬਲਾਈਂਡ ਕੇਸ ਸੀਗਾ, ਬਟ ਉਹਦੇ ਵਿੱਚ ਟੈਕਨੀਕਲ ਐਵੀਡੈਂਸ ਤੇ ਅ, ਕਾਫੀ ਅੱਛੀ ਇਨਵੈਸਟੀਗੇਸ਼ਨ ਕਰਦੇ ਹੋਏ ਧਾਰੀਵਾਲ ਪੁਲਿਸ ਨੇ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਵੀ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ ਹੋਇਆ ਸੀ ਫਾਇਰਿੰਗ ਦੇ ਵਿੱਚ, ਉਹਨੂੰ ਵੀ ਰਿਕਵਰ ਕਰ ਲਿਆ। ਅ, ਇਹਦੇ ਵਿੱਚ ਜਿਹੜਾ ਮੇਨ ਕ੍ਰਿਮੀਨਲ ਹੈਗਾ ਉਹ ਨਵਦੀਪ ਸਿੰਘ ਉਰਫ ਕੋਲਾ ਉਰਫ ਟਾਈਗਰ, ਅ, ਜੋ ਵਾਸੀ ਰੰਗੀਲਪੁਰ, ਥਾਣਾ ਕੱਥੂ ਨੰਗਲ, ਅੰਮ੍ਰਿਤਸਰ ਦਾ ਹੈ। ਉਹ ਕਾਫੀ ਵਾਂਟਡ ਕ੍ਰਿਮੀਨਲ ਹੈ। ਉਹ ਇੱਕ ਪੀਓ ਵੀ ਹੈਗਾ। ਉਹ ਲਾਸਟ ਈਅਰ ਅਗਸਤ ਦੇ ਵਿੱਚ ਬਟਾਲਾ ਪੁਲਿਸ ਦੀ ਕਸਟਡੀ ਚੋਂ ਫਰਾਰ ਵੀ ਹੋਇਆ ਸੀ ਔਰ ਉਹਨੇ ਅੰਮ੍ਰਿਤਸਰ ਦੇ ਵਿੱਚ ਡਬਲ ਮਰਡਰ ਵੀ ਕੀਤਾ ਹੈ ਤੇ ਅ, ਪੰਜ ਉਹਨਾਂ ਦੇ ਹੋਰ ਪੰਜ ਸਾਥੀਆਂ ਦੇ ਨਾਲ ਮਿਲ ਕੇ ਉਹਨੇ ਅ, ਇੱਕ ਮੈਡੀਕਲ ਸਟੋਰ ਨੂੰ ਲੁੱਟਣ ਦਾ ਵੀ ਕ੍ਰਾਈਮ ਕੀਤਾ ਸੀ। ਇਸ ਤੋਂ ਇਲਾਵਾ ਉਹਦੇ ਅਗੇਂਸਟ ਵੀਹ ਮੁਕੱਦਮੇ ਦਰਜ ਹੈ, ਜੋ ਕਿ ਕਾਫੀ ਅ, ਸੰਗੀਨ ਅਪਰਾਧ ਅ, ਉਹ ਸੈਕਸ਼ਨ ਦੇ ਵਿੱਚ ਦਰਜ ਹੋਏ ਹਨ। ਦੋ ਮਰਡਰ ਦੇ ਕੇਸਿਸ ਹੈ, ਤਿੰਨ ਸੌ ਸੱਤ ਦੇ ਕੇਸਿਸ ਕਾਫੀ ਹੈ ਤੇ ਆਰਮਸ ਐਕਟ ਦੇ ਕਾਫੀ ਕੇਸਿਸ ਹੈ। ਇਹਦੀ ਕ੍ਰਿਮੀਨਲ ਹਿਸਟਰੀ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਸਾਰੇ ਕ੍ਰਾਈਮ ਕੀਤੇ ਸੀ। ਧਾਰੀਵਾਲ ਥਾਣੇ ਦੇ ਵਿੱਚ ਅ, ਜਿਹੜੀ ਕਾਰ ਸਨੈਚਿੰਗ ਦਾ ਇਨਸੀਡੈਂਟ ਹੋਇਆ ਸੀ ਲਾਸਟ ਈਅਰ ਅਕਤੂਬਰ ਦੇ ਵਿੱਚ, ਉਹਦੇ ਵਿੱਚ ਵੀ ਇੱਕ ਮੁੱਖ ਆਰੋਪੀ ਜੋ ਹੈ ਨਵਦੀਪ ਸਿੰਘ ਐਲੀਅਸ ਕੁੱਲਾ ਹੈਗਾ। ਸੋ ਉਹਦੇ ਨਾਲ ਜਿਹੜੇ ਬਾਕੀ ਉਹਦੇ ਸਾਥੀ ਆ, ਉਹ ਵੀ ਪੁਲਿਸ ਨੇ ਫੜ ਲਏ ਹਨ। ਅ, ਕਰਨ ਪੁੱਤਰ ਸੁਖਦੇਵ ਸਿੰਘ, ਜੋ ਕਿ ਰੈਕੀ ਕਰਨ ਦੇ ਵਿੱਚ ਇਨਵੋਲਵ ਸੀ। ਉਸ ਤੋਂ ਇਲਾਵਾ ਸੁਨੀਲ ਕੁਮਾਰ ਪੁੱਤਰ ਅ, ਸੁਧੀਰ ਕੁਮਾਰ, ਉਹ ਵੀ ਫਾਇਰਿੰਗ ਦੇ ਵਿੱਚ ਇਨਵੋਲਵ ਸੀਗਾ, ਉਹਨੂੰ ਵੀ ਅਰੈਸਟ ਕੀਤਾ ਹੈ ਤੇ ਮਨਦੀਪ ਔਰ ਮਸੀਹ ਉਰਫ ਐਮਪੀ, ਉਹਨੂੰ ਵੀ ਪੁਲਿਸ ਨੇ ਫੜਿਆ ਹੈ, ਉਹ ਵੀ ਰੈਕੀ ਕਰਨ ਦੇ ਵਿੱਚ ਇਨਵੋਲਵ ਸੀਗਾ। ਮਨਪ੍ਰੀਤ ਮਸੀਹ ਉਰਫ ਮੰਗੂ, ਉਹ ਹਲੇ ਫੜਨਾ ਬਾਕੀ ਰਹਿੰਦਾ ਹੈ ਤੇ ਚਰਨਜੀਤ ਸਿੰਘ, ਜਿਹਨੇ ਅ, ਨਵਦੀਪ ਕੁੱਲੇ ਨੂੰ ਦਿੱਲੀ ਠਹਿਰ ਦਿੱਤੀ ਸੀ, ਉਹ ਵੀ ਹੁਣ ਅ, ਪੁਲਿਸ ਕਸਟਡੀ ਦੇ ਵਿੱਚ ਹੈ, ਬਟ ਉਹ ਦਿੱਲੀ ਪੁਲਿਸ ਦੀ ਕਸਟਡੀ ਦੇ ਵਿੱਚ ਹੈਗਾ। ਅ, ਨਵਦੀਪ ਕੁੱਲਾ ਨੇ ਇੱਥੋਂ ਕ੍ਰਾਈਮ ਕਰਕੇ ਉਹ ਦਿੱਲੀ ਅ, ਬ- ਬਚ ਗਿਆ ਸੀ। ਉੱਥੋਂ ਪੁਲਿਸ ਨੇ, ਗੁਰਦਾਸਪੁਰ ਪੁਲਿਸ ਨੇ ਟਰੇਸ ਕਰਕੇ, ਬੜੀ ਅ, ਜੋ ਹੈ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਕੇ ਉਹਦੀ ਉਹਨੂੰ ਆਈਡੈਂਟੀਫਾਈ ਕੀਤਾ ਤੇ ਦਿੱਲੀ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ। ਤੋਂ ਨਵਦੀਪ ਘੁੱਲੇ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਦਿੱਲੀ ਹੀ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਠਹਿਰ ਪ੍ਰੋਵਾਈ ਅ, ਠਹਿ- ਠਹਿਰ ਦੇਣ ਵਾਲੇ ਜਿਹੜਾ ਬੰਦਾ ਸੀ ਚਰਨਜੀਤ ਸਿੰਘ ਉਰਫ ਮੋਹਿੰਦਰ, ਉਹਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈ।